ਇਹ ਜਿਹੜਾ ਕੇਂਦਰ ਸਰਕਾਰ ਦਾ ਬਜਟ ਹੈ, ਸ਼ੋਸ਼ੇਬਾਜ਼ੀ ਹੈ। ਜਿਹੜੇ ਗਰੀਬ, ਆਮ ਗਰੀਬ ਲੋਕਾਂ ਲਈ ਹੈ, ਉਹ ਬਿਲਕੁਲ ਫੇਲ ਬਜਟ ਹੈ ਇਹ। ਕਿ ਸੋਨਾ ਜਿੱਥੇ ਚਾਲੀ ਹਜ਼ਾਰ ਰੁਪਏ ਸੀ ਪਿਛਲੇ ਡੇਢ ਸਾਲ ਪਹਿਲਾਂ, ਉੱਥੇ ਅੱਜ ਪਚੱਤਰ ਹਜ਼ਾਰ ਰੁਪਈਆ ਪਾਰ ਕਰ ਚੁੱਕਿਆ ਹੈ। ਲੇਕਿਨ ਕੱਲਾ ਛੇ ਪਰਸੈਂਟ ਘਟਾਉਣ ਨਾਲ ਤਾਂ ਕੁਝ ਨਹੀਂ।
ਤਾਂ ਅਸੀਂ ਫਿਰ ਰਸੋਈ ਗੈਸ ਦੀ ਕੀਮਤਾਂ ਵਧੀਆਂ, ਪੈਟਰੋਲ ਡੀਜ਼ਲ ਬਹੁਤ ਚੜ ਗਿਆ ਉੱਪਰ।
ਉਹ ਤਾਂ ਨਜਾਇਜ਼ ਹੈ ਜੀ, ਉਹ ਤਾਂ ਬੱਸ ਤੋਂ ਬਾਹਰ ਹੈ ਲੋਕਾਂ ਦੇ।
ਕੀ ਜਿਹੜੇ ਐਲਾਨ ਕੀਤੇ ਆ, ਚਾਹੇ ਸੋਲਰ ਰਸਤੇ ਹੋ ਗਿਆ ਜਾਂ ਇਲੈਕਟ੍ਰਿਕ ਗੱਡੀਆਂ, ਉਹ ਸਸਤੀਆਂ ਕੀਤੀਆਂ, ਉਹਦਾ ਫਰਕ ਪਊਗਾ?
ਉਹਨਾਂ ਦਾ ਆਮ ਬੰਦੇ ਨੂੰ ਕੀ ਫਰਕ ਪੈਣਾ ਜੀ?
ਸੋਨਾ ਤਾਂ ਹਰੇਕ ਦੇ ਨਾ ਹੀ ਲੈ ਰਿਹਾ ਕੋਈ, ਨਾ ਹੀ ਲੈ ਸਕਦਾ ਹਰੇਕ ਬੰਦਾ, ਪਰ ਜ਼ਰੂਰੀ ਤਾਂ ਇਹ ਸੀਗਾ ਕਿ ਮਤਲਬ ਕਿ ਜਿਹੜੀਆਂ ਚੀਜ਼ਾਂ ਰੋਜ਼ਾਨਾ ਕੰਮ ਆਉਣ ਵਾਲੀਆਂ, ਉਹਨਾਂ ਚੋਂ ਮਤਲਬ ਕਿ ਉਹਨਾਂ ਦੇ ਰੇਟ ਘੱਟਦੇ, ਕੀਮਤ ਘਟਦੀ ਉਹਨਾਂ ਦੀ।
ਕਿ ਜਿਹੜੀਆਂ ਦਾਲਾਂ ਅੱਜ ਤੋਂ ਸਮਥਿੰਗ ਤਿੰਨ ਸਾਲ ਪਹਿਲਾਂ ਵੀਹ ਰੁਪਏ ਕਿਲੋ ਮਿਲਦੇ ਸੀ, ਉਹ ਸੌ ਰੁਪਏ ਅੱਪ ਹੋ ਚੁੱਕੀਆਂ। ਉਹਨਾਂ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਸੀ ਕਿ ਇਹ ਨਹੀਂ ਵੀ ਸੋਨਾ ਚਾਂਦੀ, ਸੋਨਾ ਚਾਂਦੀ ਤਾਂ ਲੋਕ ਕੋਈ ਵਿਆਹ ਸ਼ਾਦੀ ਤੇ ਖਰੀਦਦਾ, ਡੇਲੀ ਰੂਟੀਨ ਦੀ ਚੀਜ਼ ਤਾਂ ਹੈ ਨਹੀਂ ਇਹ।
ਦੇਖ ਰਹੇ ਹੋ Rozana Spokesman. ਕੇਂਦਰ ਸਰਕਾਰ ਦਾ ਅੱਜ ਬਜਟ ਪੇਸ਼ ਹੋ ਗਿਆ ਤੇ ਇਸ ਬਜਟ ਦੇ ਵਿੱਚ ਬਹੁਤ ਕੁਝ ਜਿਹੜੀ ਹੈ ਲੋਕਾਂ ਨੂੰ ਰਾਹਤ ਮਿਲੀ ਹੈ। ਜਿਵੇਂ ਸੋਨੇ ਦਾ ਰੇਟ ਬਹੁਤ ਚੜ ਗਿਆ ਸੀ, ਚਾਂਦੀ ਬਹੁਤ ਚੜ ਗਈ ਸੀ, ਉਹਨਾਂ ਦੇ ਰੇਟ ਦੇ ਵਿੱਚ ਛੇ ਪਰਸੈਂਟ ਜਿਹੜੀ ਹੈ ਕਸਟਮ ਡਿਊਟੀ ਘਟਾਈ ਗਈ ਹੈ। ਇਸ ਤੋਂ ਇਲਾਵਾ ਨੌਜਵਾਨਾਂ ਲਈ ਤੇ ਜਿਹੜੀ ਸੋਲਰ ਊਰਜਾ ਨੂੰ ਲੈ ਕੇ ਜਿਹੜਾ ਇੱਕ ਵੱਡੀ ਤਿੰਨ ਸੌ ਯੂਨਿਟ ਦੀ ਗੱਲ ਕਹੀ ਗਈ ਕਿ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਫ੍ਰੀ ਮਿਲੂਗੀ। ਤਾਂ ਬਠਿੰਡਾ ਦੇ ਲੋਕ ਹੈਗੇ, ਉਹਨਾਂ ਤੋਂ ਜਾਣਦੇ ਆ, ਜਿਹੜਾ ਬਜਟ ਅੱਜ ਦਾ ਪੇਸ਼ ਹੋਇਆ ਜੀ, ਉਹਦੇ ਵਿੱਚ ਬਹੁਤ ਕੁਝ ਦੱਸਿਆ ਗਿਆ, ਕਿਸਾਨਾਂ ਲਈ ਬੜਾ ਕੁਝ ਲਿਆਂਦਾ ਗਿਆ। ਕਿਵੇਂ ਦੇਖਦੇ ਹੋ ਇਸ ਬਜਟ ਬਾਰੇ? ਕਿਹਾ ਗਿਆ ਕਿ ਸੋਨਾ ਸਸਤਾ ਹੋ ਗਿਆ, ਬਹੁਤ ਮਹਿੰਗਾ ਹੋ ਗਿਆ ਸੀ, ਕਿਵੇਂ ਦੇਖਦੇ ਹੋ ਬਜਟ?
ਇਹ ਜਿਹੜਾ ਕੇਂਦਰ ਸਰਕਾਰ ਦਾ ਬਜਟ ਹੈ, ਸ਼ੋਸ਼ੇਬਾਜ਼ੀ ਹੈ। ਜਿਹੜੇ ਗਰੀਬ, ਆਮ ਗਰੀਬ ਲੋਕਾਂ ਲਈ ਹੈ, ਉਹ ਬਿਲਕੁਲ ਫੇਲ ਬਜਟ ਹੈ ਇਹ। ਜਿਹੜਾ ਸੋਨਾ ਹੈਗਾ, ਉਹ ਹਰੇਕ ਬੰਦਾ ਤਾਂ ਖਰੀਦ ਨਹੀਂ ਸਕਦਾ। ਛੇ ਪਰਸੈਂਟ ਉਹ ਐਕਸਾਈਜ਼ ਡਿਊਟੀ ਜਿਹੜੀ ਘਟਾਈ ਗਈ ਹੈ ਇਹਨਾਂ ਨੇ, ਉਹਦੇ ਨਾਲ ਗੱਲ ਸੁਣ ਮੇਰੀ, ਕੋਈ ਆਮ ਪਬਲਿਕ ਨੂੰ ਬਾਹਲਾ ਫਰਕ ਤਾਂ ਪੈਣਾ ਨਹੀਂ, ਲੇਕਿਨ ਜਿਹੜਾ ਭਾਅ ਹੈ ਉਹ ਦਿਨੋਂ ਦਿਨ ਅੱਪ ਹੁੰਦਾ ਜਾ ਰਿਹਾ ਹੈ, ਲੇਕਿਨ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਸੋਨਾ। ਮੇਰੇ ਖਿਆਲ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੌਲੀ ਹੌਲੀ ਲੋਕ ਗੋਲਡ ਦੇ ਗਹਿਣੇ ਪਾਣੇ ਹੀ ਬੰਦ ਕਰ ਦੇਣਗੇ, ਆਰਟੀਫਿਸ਼ੀਅਲ ਹੀ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ।
ਇਹਨੂੰ ਜਿਹੜਾ ਸਸਤਾ ਕੀਤਾ, ਇਹਦਾ ਕੋਈ ਜ਼ਿਆਦਾ ਅਸਰ ਲੱਗਾ?
ਇਹਦਾ ਕੋਈ ਜ਼ਿਆਦਾ ਅਸਰ ਨਹੀਂ। ਉਧਰ ਮਹਿੰਗਾਈ ਇੰਨੀ ਵੱਧ ਰਹੀ ਹੈ ਕਿ ਸੋਨਾ ਜਿੱਥੇ ਚਾਲੀ ਹਜ਼ਾਰ ਰੁਪਏ ਸੀ ਪਿਛਲੇ ਡੇਢ ਸਾਲ ਪਹਿਲਾਂ, ਉੱਥੇ ਅੱਜ ਪਚੱਤਰ ਹਜ਼ਾਰ ਰੁਪਈਆ ਪਾਰ ਕਰ ਚੁੱਕਿਆ ਹੈ। ਲੇਕਿਨ ਕੱਲਾ ਛੇ ਪਰਸੈਂਟ ਘਟਾਉਣ ਨਾਲ ਤਾਂ ਕੁਝ ਨਹੀਂ। ਮਹਿੰਗਾਈ ਤੇ ਹੀ ਗੱਲ ਸੁਣ ਮੇਰੀ, ਜਿਵੇਂ ਲੋਕਾਂ ਦੀ ਰਸੋਈ ਦਾ ਜਿਹੜਾ ਡੇਲੀ ਯੂਜ਼ ਹੋਣ ਵਾਲਾ ਸਮਾਨ ਹੈ, ਉਹਦੇ ਬਜਟ ਦੇ ਵਿੱਚ ਕੁਝ ਕਟੌਤੀ ਕਰਨੀ ਚਾਹੀਦੀ ਸੀ।
ਪੈਟਰੋਲ ਡੀਜ਼ਲ ਹੋ ਗਿਆ ਜਿੱਦਾਂ, ਰਸੋਈ ਗੈਸ ਦੀ ਕੀਮਤਾਂ।
ਹਾਂ ਹਾਂ, ਜਿਸ ਤਰ੍ਹਾਂ ਪੈਟਰੋਲ ਡੀਜ਼ਲ ਹੋ ਗਿਆ ਜਾਂ ਹੋਰ ਵੀ ਕਿਸ ਚੀਜ਼ ਬੰਦੇ ਨੇ ਕਿਸੇ ਜਾਣਾ। ਅੱਜ ਕੱਲ੍ਹ ਬੰਦਾ ਫੋਰ ਵਹੀਕਲ ਤੋਂ ਬਿਨਾਂ ਤੁਰਦਾ ਨਹੀਂ। ਜੇ ਫੋਰ ਵਹੀਕਲ ਡੇਲੀ ਲੋਕਲ ਵੀ ਚਲਾਉਂਦਾ ਤਾਂ ਬੰਦੇ ਨੂੰ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਬੰਦੇ ਨੂੰ ਆਮਦਨ ਹੈ ਨਹੀਂ। ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ। ਕੀ ਲੱਗਦਾ ਜੀ, ਇਸ ਬਜਟ ਤੋਂ ਬਹੁਤ ਉਮੀਦਾਂ ਸੀ ਮਹਿੰਗਾਈ ਘਟੂਗੀ, ਸੋਨੇ ਦਾ ਰੇਟ ਘਟਿਆ ਹੈ, ਚਾਂਦੀ ਦਾ ਰੇਟ ਘਟਿਆ ਹੈ, ਇਹ ਲੱਗਦਾ ਇਹ ਚੀਜ਼ਾਂ ਦਾ ਫਰਕ ਪਊਗਾ ਕੋਈ ਇਹਨਾਂ ਨਾਲ?
ਦੇਖੋ, ਕੁਛ ਕਹਿ ਨਹੀਂ ਸਕਦੇ ਕਿ ਫਰਕ ਪੈਂਦਾ ਹੈ ਕਿ ਨਹੀਂ ਪੈਂਦਾ। ਇਹ ਤਾਂ ਕਮਾਈ ਦੇ ਉੱਤੇ ਹੈ। ਅੱਜ ਕੱਲ੍ਹ ਇੰਨੀਆਂ ਇਨਕਮ ਸੋਰਸਿਸ ਹੈ ਨਹੀਂ ਜਿੰਨੇ ਖਰਚੇ ਨੇ, ਅਤੇ ਇਸ ਕਰਕੇ ਕੁਛ ਕਹਿਆ ਨਹੀਂ ਜਾ ਸਕਦਾ ਕਿ ਲੋਕਾਂ ਦੇ।
ਕੀ ਲੱਗਦਾ ਕੀ ਹੋਣਾ ਚਾਹੀਦਾ ਸੀਗਾ ਕੇਂਦਰ, ਰੋਜ਼ਗਾਰ ਵੱਧ ਤੋਂ ਵੱਧ ਜਾਂ ਮਹਿੰਗਾਈ, ਪੈਟਰੋਲ ਡੀਜ਼ਲ ਇਹ ਚੀਜ਼?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਅਨਇੰਪਲੋਇਮੈਂਟ ਖਤਮ ਕਰਨੀ ਚਾਹੀਦੀ ਸੀ, ਕੁਛ ਬੱਚਿਆਂ ਨੂੰ ਲੈ ਕੇ ਜਾਂ ਜਿਹੜੇ ਆਉਣ ਵਾਲੀ ਪੀੜ੍ਹੀ ਉਹਨੂੰ ਲੈ ਕੇ ਕੁਛ ਇਹੋ ਜਿਹੀਆਂ ਉਪਲਬਧ ਉਪਲਬਧ ਕਰਨਾ ਚਾਹੀਦਾ ਸੀਗਾ।
ਹੋਣੀ ਚਾਹੀਦੀ। ਤੇ ਕਿਵੇਂ ਦਾ ਬਜਟ ਲੱਗਿਆ ਤੁਹਾਨੂੰ? ਠੀਕ ਠਾਕ ਜੀ ਜਾਂ ਬੜਾ ਵਧੀਆ ਨਹੀਂ ਹੈਗਾ?
ਬਸ ਠੀਕ ਹੀ ਹੈ, ਹਾਂਜੀ।
ਠੀਕ ਆ। ਮੋਬਾਈਲ ਦੇ ਕਹਿੰਦੇ ਰੀਚਾਰਜ ਜਿਹੜੇ ਉਹ ਸਸਤੇ ਹੋਣਗੇ, ਰੀਚਾਰਜ ਬੜੇ ਮਹਿੰਗੇ ਹੋ ਗਏ ਸੀ, ਠੀਕ ਹੈ।
ਦੇਖੋ, ਉਹਦੇ ਨਾਲ ਤਾਂ ਕੀ ਇਫੈਕਟ ਹੈ? ਕਹਿੰਦੇ ਆ ਕਿ ਜੇ ਹੁਣ ਜਿੱਦਾਂ ਹੁਣ ਰੋਟੀ ਹੈ, ਆਟਾ ਆਟਾ ਪੈਂਤੀ ਰੁਪਏ ਕਿੱਲੋ ਹੈ, ਉਹ ਤਾਂ ਖਾਣਾ ਹੀ ਹੈ, ਠੀਕ ਹੈ, ਉਹ ਕੋਈ ਫਰਕ ਨਹੀਂ।
ਹੂੰ
ਜਿਹਨੇ ਮੋਬਾਇਲ ਚਲਾਉਣਾ ਉਹਨੇ ਚਾਰ ਸੌ ਵਾਲਾ ਵੀ ਰੀਚਾਰਜ ਕਰਾਉਣਾ, ਪੰਜ ਸੌ ਰੁਪਏ ਦਾ ਵੀ ਰੀਚਾਰਜ ਕਰਾਉਣਾ, ਉਹਨੂੰ ਕੋਈ ਫਰਕ
ਪਰ ਮਤਲਬ ਮਹਿੰਗਾਈ, ਜਿਸ ਤਰੀਕੇ ਦੀ ਮਹਿੰਗਾਈ ਘਟਣੀ ਚਾਹੀਦੀ ਸੀ, ਉਸ ਤਰੀਕੇ ਦਾ ਬਜਟ ਨਹੀਂ ਹੈਗਾ ਇਹ।
ਨਹੀਂ ਹੈਗਾ ਜੀ।
ਨਹੀਂ ਹੈਗਾ। ਕੀ ਲੱਗਦਾ ਜੀ ਬਜਟ ਬਾਰੇ?
ਬਸ ਬਿਲਕੁਲ ਜੋ ਇਹਨਾਂ ਨੇ ਦੱਸਿਆ ਸਹੀ ਹੈ ਜੀ।
ਤੁਸੀਂ ਚਲੇ ਜਾਓ, ਚਲੇ ਜਾਓ। ਹੂੰ
ਜਿਹੜਾ ਬਜਟ ਕੀਤਾ ਇਹਨਾਂ ਨੇ
ਥੋੜਾ ਫਰੇਮ ਚ। ਹਾਂ,
ਉਹ ਠੀਕ ਨਹੀਂ, ਬਸ ਹਿਸਾਬ ਦੇ ਨਾਲ ਹੀ ਕੀਤਾ, ਕੋਈ ਏਡੀ ਖਾਸ ਗੱਲ ਤੇ ਇਹਦੇ ਵਿੱਚ ਕੋਈ।
ਸੋਨੇ ਚਾਂਦੀ ਦਾ ਰੇਟ, ਮੋਬਾਈਲ ਰੀਚਾਰਜ, ਇਹ ਕਿਹਾ ਸੋਲਰ ਊਰਜਾ,
ਸੋਨਾ ਚਾਂਦੀ ਇਹ ਤਾਂ ਆਮ ਨਾਰਮਲ ਚੀਜ਼ ਹੈ ਜੀ, ਨਾਰਮਲ ਚੀਜ਼ ਹੈ। ਤਾਂ ਜਿਹੜਾ ਕੋਈ ਬੰਦਾ ਅਮੀਰ ਉਹੀ ਖਰੀਦ ਸਕਦਾ, ਗਰੀਬ ਦੇ ਤਾਂ ਕੋਈ ਵੱਸ ਤੋਂ ਬਾਹਰ ਹੈ ਜੀ ਸਭ।
ਮਤਲਬ ਆਮ ਲੋਕ ਕੀ ਚਾਹੁੰਦੇ ਸੀ ਵੀ ਰਸੋਈ ਗੈਸ ਦੇ ਦਾਮ ਘਟਣੇ ਚਾਹੀਦੇ ਆ, ਪੈਟਰੋਲ ਡੀਜ਼ਲ ਦੇ।
ਆਮ ਜਿਹੜੇ ਪਬਲਿਕ ਚਾਹੁੰਦੀ ਆ, ਗਰੀਬ ਆ ਪਬਲਿਕ ਜਿਹੜੀ ਚਾਹੁੰਦੀ ਆ, ਰਸੋਈ ਦਾ ਹੋ ਗਿਆ, ਡੀਜ਼ਲ, ਤੇਲ, ਪੈਟਰੋਲ, ਜੋ ਵੀ ਚੀਜ਼ਾਂ ਜਿਹੜੇ ਕੰਮ ਆਉਂਦੀਆਂ ਘਰੇ, ਉਹਦੇ ਤੇ ਜ਼ਿਆਦਾ ਇਹਨਾਂ ਨੂੰ ਫੋਕਸ ਰੱਖਣਾ ਚਾਹੀਦਾ।
ਅੱਛਾ, ਪਰ ਇਹ ਕਿਵੇਂ ਦਾ ਬਜਟ, ਇਹਨੂੰ ਕਿੰਨੇ ਕੁ ਨੰਬਰ ਦੋਗੇ ਇਸ ਬਜਟ ਨੂੰ?
ਇਹ ਤਾਂ ਨੰਬਰ ਹੁਣ ਦੇਖੋ ਜੀ, ਜਿੰਨੇ ਕ ਨੰਬਰ ਤਾਂ ਬਸ ਹਿਸਾਬ ਨਾਲ ਠੀਕ ਹੀ ਠੀਕ।
ਜ਼ਿਆਦਾ ਨਹੀਂ ਹੈਗੇ। ਅੱਛਾ, ਲੱਗਦਾ ਸੀ ਵੀ ਰਸੋਈ ਗੈਸ ਦੀ ਕੀਮਤਾਂ ਵਧੀਆਂ, ਪੈਟਰੋਲ ਡੀਜ਼ਲ ਬਹੁਤ ਚੜ ਗਿਆ ਉੱਪਰ।
ਉਹ ਤਾਂ ਨਜਾਇਜ਼ ਹੈ ਜੀ, ਉਹ ਤਾਂ ਵੱਸ ਤੋਂ ਬਾਹਰ ਹੈ ਲੋਕਾਂ ਦੇ ਜੀ। ਪੰਜ ਸੌ ਰੁਪਇਆ ਦਿਹਾੜੀ ਹੈ ਬੰਦੇ ਦੀ, ਉਹ ਕੀ ਉਹਦੇ ਚ ਖਾਊ ਤੇ ਕੀ ਨਹਾਊਗਾ ਜੀ ਉਹਦੇ ਚ?
ਹੂੰ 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 ਹੂੰ
ਉਹਦਾ ਕੋਈ ਬਜਟ ਨਹੀਂ, ਫਾਇਦਾ ਨਹੀਂ ਜੀ ਉਹਦਾ।
ਬਿਲਕੁਲ। ਇਹ ਬਜਟ ਤੁਸੀਂ ਸੁਣਿਆ ਜੀ, ਕਸਟਮ ਡਿਊਟੀ ਸੋਨੇ ਚਾਂਦੀ ਤੋਂ ਘਟਾਤੀ ਹੈ, ਕਿੰਨਾ ਕੁ ਲੱਗਦਾ ਇਹ ਚੀਜ਼ ਦਾ ਅਸਰ ਪਊਗਾ? ਬਜਟ ਕਿਵੇਂ ਲੱਗਿਆ?
ਦੇਖੋ ਜੀ, ਬਜਟ ਤਾਂ ਕੇਂਦਰ ਸਰਕਾਰ ਨੇ ਜੋ ਕੱਢਿਆ ਹੈ, ਬਹੁਤ ਹੀ ਵਧੀਆ ਬਣਾਇਆ। ਪਹਿਲਾਂ ਨਾਲੋਂ ਕਾਫੀ ਲੋਕਾਂ ਨੂੰ ਰਿਆਇਤ ਦਿੱਤੀ ਗਈ ਹੈ ਇਸ 'ਚ।
ਹੂੰ ਹੂੰ
ਸੋਨੇ ਚਾਂਦੀ 'ਚ ਜਿਵੇਂ ਦੱਸਿਆ ਗਿਆ ਵੀ ਛੇ ਪਰਸੈਂਟ ਐਕਸਾਈਜ਼ ਡਿਊਟੀ 'ਚ ਫਰਕ ਪੈ ਗਿਆ, ਉਸ ਨਾਲ ਵੀ ਮਾਰਕੀਟ ਦੇ ਵਿੱਚ ਕੰਮ ਜ਼ਿਆਦਾ ਨਿਕਲੇਗਾ ਤੇ ਇਸ ਦੇ ਨਾਲ ਨਾਲ ਪੈਟਰੋਲ ਡੀਜ਼ਲ ਦੇ ਰੇਟ ਘਟੇ ਹੈ, ਜਿਸ ਕਰਕੇ ਖਾਣੇ ਪੀਣੇ ਦੀ ਸਾਰੀ ਚੀਜ਼ਾਂ ਪ੍ਰਭਾਵਿਤ ਹੋਣਗੀਆਂ, ਸਭ ਦੇ ਰੇਟ ਦੇ ਵਿੱਚ ਫਰਕ ਪਏਗਾ। ਡੀਜ਼ਲ ਤੇ ਪੈਟਰੋਲ ਨਾਲ ਬਹੁਤ ਚੀਜ਼ਾਂ 'ਚ ਡਿਪੈਂਡੈਂਟ ਰਹਿੰਦੀ ਹੈ।
ਅੱਛਾ, ਮਹਿੰਗਾਈ ਇੱਕ ਵੱਡਾ ਇਸ਼ੂ ਸੀਗਾ, ਸੋਨੇ ਦਾ ਰੇਟ ਘਟ ਗਿਆ, ਚਾਂਦੀ ਘਟ ਗਈ, ਮੋਬਾਈਲ ਰੀਚਾਰਜ, ਇਲੈਕਟ੍ਰੋਨਿਕ ਸਮਾਨ।
ਹਾਂਜੀ
ਲੱਗਦਾ ਹੈ ਜਿਹੜੀ ਮਹਿੰਗਾਈ, ਆਮ ਲੋਕ ਰਸੋਈ ਗੈਸ ਦੀ ਕੀਮਤਾਂ, ਇਹਨਾਂ ਚੀਜ਼ਾਂ ਨੂੰ ਚਾਹੁੰਦੇ ਵੀ ਘੱਟ ਹੋਣੀ ਚਾਹੀਦੀ ਹੈ, ਉਹ ਨਹੀਂ ਘਟੀਆਂ।
ਹਾਂਜੀ, ਬਿਲਕੁਲ ਬਿਲਕੁਲ। ਜੋ ਚੀਜ਼ ਜ਼ਿਆਦਾ ਜੀ ਵਰਤੋਂ ਚ ਆਉਂਦੀ ਹੈ, ਉਹ ਘੱਟ ਹੋਣੀ ਚਾਹੀਦੀ ਹੈ, ਜਿਸ ਕਰਕੇ ਸਭ ਨੂੰ, ਗਰੀਬ ਬੰਦੇ ਨੂੰ, ਤਬਕੇ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲੇ, ਪ੍ਰਭਾਵਿਤ ਹੋਵੇ ਸਾਰੇ ਘਰ।
ਪਰ ਕਿਵੇਂ ਦਾ ਇਹ ਬਜਟ ਕਿਵੇਂ ਲੱਗਿਆ ਤੁਹਾਨੂੰ?
ਅੱਗੇ ਨਾਲੋਂ ਕਾਫੀ, ਮਤਲਬ ਪਹਿਲਾਂ ਕੁਝ ਵੀ ਰਿਆਇਤ ਨਹੀਂ ਦਿੱਤੀ ਜਾ ਰਹੀ ਸੀ, ਹੁਣ ਐਤਕੀ ਕਾਫੀ ਰਿਆਇਤਾਂ ਦਿੱਤੀਆਂ, ਉਸ ਕਰਕੇ ਵਧੀਆ ਜੀ।
ਅੱਛਾ, ਇਨਕਮ ਟੈਕਸ ਦੀ ਰਿਬੇਟ ਜਿਹੜੀ ਹੈ ਉਹ ਵੀ ਓਨੀ ਕੁ ਰੱਖੀ ਗਈ ਹੈ, ਸੱਤ ਲੱਖ, ਉਹ ਵਧਾਈ ਨਹੀਂ ਗਈ?
ਉਹ ਉਹ ਵੀ ਨਹੀਂ ਵਧਾਈ ਐਤਕੀ ਇਹਨਾਂ ਨੇ, ਉਹ ਵਧਣੀ ਚਾਹੀਦੀ ਸੀਗੀ ਤਾਂ ਕਿ ਗਰੀਬ ਬੰਦਿਆਂ ਨੂੰ ਇਸ ਚੀਜ਼ ਦਾ, ਆਮ ਮੀਡੀਅਮ ਫੈਮਿਲੀ ਲੋਕਾਂ ਨੂੰ ਵੀ ਜ਼ਿਆਦਾ ਬੈਨੀਫਿਟ ਮਿਲਦਾ।
ਨਹੀਂ ਵਧਾਈ। ਫਾਇਦਾ ਠਾ ਹੋਣਾ ਹੋਣਾ ਚਾਹੀਦਾ। ਬਜਟ ਆਇਆ ਜੀ, ਬਜਟ ਦੇ ਵਿੱਚ ਸੋਨਾ ਚਾਂਦੀ ਤਮਾਮ ਇਹ ਚੀਜ਼ਾਂ ਦੱਸਿਆ ਗਿਆ, ਸੋਲਰ ਊਰਜਾ ਵਾਲੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਬਿਜਲੀ ਤਿੰਨ ਸੌ ਯੂਨਿਟ ਫ੍ਰੀ ਦਿੱਤੀ ਜਾਊਗੀ। ਕਿੰਨਾ ਕੁ ਤੁਹਾਨੂੰ ਲੱਗਦਾ ਇਹ ਚੀਜ਼ ਦਾ ਫਾਇਦਾ ਹੋਇਆ?
ਬਜਟ ਬਾਰੇ ਮੈਂ ਜ਼ਿਆਦਾ।
ਸੋਨਾ ਚਾਂਦੀ ਕਹਿੰਦੇ ਘਟ ਗਿਆ, ਉਹਦਾ ਛੇ ਪਰਸੈਂਟ ਡਿਊਟੀ ਘਟਾਤੀ।
ਹਾਂਜੀ, ਮੇਨ ਤਾਂ ਆਪਣਾ ਇਹੀ ਹੈ, ਸਬਜ਼ੀ ਸੁਬਜ਼ੀ ਦੇ ਰੇਟ ਘਟਣੇ ਚਾਹੀ ਚਾਹੀਦੇ ਆ, ਜਿਹੋ ਜਿਹਾ ਕੁਛ ਹੋਣਾ ਚਾਹੀਦਾ ਜੀ।
ਪਿੱਛੇ ਹੋ ਜਾ। ਮਹਿੰਗਾਈ, ਡੀਜ਼ਲ, ਪੈਟਰੋਲ, ਰਸੋਈ ਗੈਸ, ਉਹ ਉਹਨਾਂ ਨਹੀਂ ਘਟਾਤੀ ਨਹੀਂ ਉਹਦੇ 'ਚ।
ਹਾਂਜੀ, ਆਹੀ ਚੀਜ਼ਾਂ ਘਟਣੀਆਂ ਚਾਹੀਦੀਆਂ ਜੀ। ਉਹਨਾਂ 'ਚ ਕੋਈ ਕਟੌਤੀ ਨਹੀਂ ਹੋਈ ਜੀ।
ਕਿਵੇਂ ਲੱਗਦਾ ਸੀ ਵੀ ਇਸ ਬਜਟ 'ਚ ਸ਼ਾਇਦ ਰੇਟ ਘਟੂਗਾ ਇਹਨਾਂ ਚੀਜ਼ਾਂ ਦਾ, ਪਰ ਐਤਕੀ ਨਹੀਂ ਹੋਇਆ ਉਹ।
ਹਾਂ, ਉਹ ਤਾਂ ਹਰ ਵਾਰੀ ਲੱਗਦਾ ਹੀ ਹੈ ਜੀ, ਪਰ ਨਹੀਂ ਹੋਇਆ ਜੀ ਉਹ।
ਪਰ ਬਾਕੀ ਜਿਹੜੇ ਐਲਾਨ ਕੀਤੇ ਆ, ਚਾਹੇ ਸੋਲਰ ਰਸਤੇ ਹੋ ਗਿਆ ਜਾਂ ਇਲੈਕਟ੍ਰਿਕ ਗੱਡੀਆਂ, ਉਹ ਸਸਤੀਆਂ ਕੀਤੀਆਂ, ਉਹਦਾ ਫਰਕ ਪਊਗਾ?
ਹਾਂ, ਇਲੈਕਟ੍ਰਿਕ ਗੱਡੀਆਂ ਵਾਸਤੇ
ਉਹਨਾਂ ਦਾ ਆਮ ਬੰਦੇ ਨੂੰ ਕੀ ਫਰਕ ਪੈਣਾ ਜੀ, ਉਹ ਵੱਡੇ ਬੰਦੇ ਦੀ ਗੱਲਾਂ ਨੇ।
ਹਾਂ ਬਿਲਕੁਲ।
ਛੋਟੇ ਵਹੀਕਲਾਂ 'ਚ ਕੋਈ ਰਿਆਇਤ ਹੋਣੀ ਚਾਹੀਦੀ ਹੈ, ਹਾਂ, ਹੋਣਾ ਚਾਹੀਦਾ ਉਹ ਚੀਜ਼ ਦਾ।
ਇੱਕ ਮਿੰਟ, ਇੱਕ ਮਿੰਟ। ਹਰ ਬੰਦਾ ਨਹੀਂ ਲੈ ਸਕਦਾ, ਹਰ ਬੰਦਾ ਨਹੀਂ ਲੈ ਸਕਦਾ।
ਹਾਂਜੀ ਹਾਂ।
ਇਹ ਬਜਟ ਤੁਸੀਂ ਵੀ ਸੁਣਿਆ ਹੋਣਾ, ਥੋੜਾ ਇੱਧਰ ਆ ਜਾਓ। ਕੀ ਕੀ ਕੁਝ ਘਟਣਾ ਚਾਹੀਦਾ ਸੀਗਾ ਇਹਦੇ?
ਠੀਕ ਹੈ ਜੀ। ਦੇਖੋ ਜੀ, ਆਮ ਪਬਲਿਕ ਵਾਸਤੇ ਤਾਂ ਜਿਹੜੀਆਂ ਰੋਜ਼ਾਨਾ ਚੀਜ਼ਾਂ ਕੰਮ ਆਉਣ ਵਾਲੀਆਂ ਜ਼ਿੰਦਗੀ 'ਚ, ਉਹਨਾਂ ਉਹ ਘਟਣੀਆਂ ਚਾਹੀਦੀਆਂ ਸੀ ਜੀ। ਉਹੀ ਗੱਲ ਵੀ ਜਿਵੇਂ ਗਰੋਲ ਸਾਹਿਬ ਨੇ ਦੱਸਿਆ ਵੀ ਸੋਨਾ ਤਾਂ ਹਰੇਕ ਦੇ ਨਾ ਹੀ ਲੈ ਰਿਹਾ ਕੋਈ, ਨਾ ਹੀ ਲੈ ਸਕਦਾ ਹਰੇਕ ਬੰਦਾ, ਪਰ ਜ਼ਰੂਰੀ ਤਾਂ ਇਹ ਸੀਗਾ ਕਿ ਮਤਲਬ ਕਿ ਜਿਹੜੀਆਂ ਚੀਜ਼ਾਂ ਰੋਜ਼ਾਨਾ ਕੰਮ ਆਉਣ ਵਾਲੀਆਂ ਉਹਨਾਂ ਚੋਂ ਮਤਲਬ ਕਿ ਉਹਨਾਂ ਦੇ ਰੇਟ ਘਟਦੇ, ਕੀਮਤ ਘਟਦੀ ਉਹਨਾਂ ਦੀ, ਫੇਰ ਹੀ ਫਾਇਦਾ ਸੀ ਆਮ ਪਬਲਿਕ ਨੂੰ।
ਮਤਲਬ ਆਮ ਬੰਦਾ ਤਾਂ ਪੈਟਰੋਲ ਦੀ ਗੱਲ ਕਰ ਰਿਹਾ, ਡੀਜ਼ਲ ਦੀ ਗੱਲ ਕਰ ਲਈ, ਇਹ ਚੀਜ਼ਾਂ ਨੂੰ ਕਹਿੰਦਾ ਵੀ ਘੱਟ ਹੋਣਾ ਚਾਹੀਦਾ ਸੀ,
ਜੇ ਲੋਕਾਂ ਦਾ ਜਿਹੜਾ ਰਸੋਈ ਦਾ ਬਜਟ ਹੈ ਉਹ ਸਾਰਾ ਵਿਗੜ ਚੁੱਕਿਆ। ਜਿਹੜੀਆਂ ਦਾਲਾਂ ਅੱਜ ਤੋਂ ਸਮਥਿੰਗ ਤਿੰਨ ਸਾਲ ਪਹਿਲਾਂ ਵੀਹ ਰੁਪਏ ਕਿਲੋ ਮਿਲਦੇ ਸੀ, ਉਹ ਸੌ ਰੁਪਏ ਅੱਪ ਹੋ ਚੁੱਕੀਆਂ। ਉਹਨਾਂ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਸੀ ਕਿ ਇਹ ਨਹੀਂ ਵੀ ਸੋਨਾ ਚਾਂਦੀ, ਸੋਨਾ ਚਾਂਦੀ ਤਾਂ ਲੋਕ ਕੋਈ ਵਿਆਹ ਸ਼ਾਦੀ ਦੇ ਖਰੀਦਦਾ, ਡੇਲੀ ਰੂਟੀਨ ਦੀ ਚੀਜ਼ ਤਾਂ ਹੈ ਨਹੀਂ ਇਹ। ਲੇਕਿਨ ਇਹ ਚੀਜ਼ ਕਹਿੰਦਾ ਜਿਹੜੀ ਆਮ ਲੋਕਾਂ ਦੀ ਰੋਜ਼ਾਨਾ ਦੀ ਵਰਤੋਂ ਦੀ ਚੀਜ਼ ਹੈ ਉਹ ਤੇ ਘਟਣੀ ਚਾਹੀਦੀ ਸੀ।
ਉਹ ਚੀਜ਼ ਘਟਣੀ। ਉਹ ਲੱਗਦਾ ਜੀ ਜੇ ਉਹ ਵੀ ਘਟ ਜਾਂਦੀ ਹੈ, ਡੀਜ਼ਲ ਪੈਟਰੋਲ ਥੋੜਾ ਹੋਰ ਘਟਾਇਆ ਜਾਂਦਾ, ਬਹੁਤ ਜ਼ਿਆਦਾ ਰੇਟ ਹੈਗਾ, ਸੌ ਨੂੰ ਪਹੁੰਚਿਆ ਪੈਟਰੋਲ, ਅੱਸੀ ਨੱਬੇ ਨੱਬੇ ਰੁਪਏ ਡੀਜ਼ਲ ਹੋ ਗਿਆ।
ਬਹੁਤ ਬਹੁਤ ਬੈਨੀਫਿਟ ਮਿਲਦਾ, ਬਹੁਤ ਜ਼ਿਆਦਾ ਉਸ ਦਾ ਬੈਨੀਫਿਟ ਮਿਲਦਾ ਜੀ। ਮੀਡੀਅਮ ਫੈਮਿਲੀ ਉਸ ਉਹ ਹਿੱਸੇ ਦੀ ਜ਼ਿਆਦਾ ਤਾਦਾਦ ਹੈ, ਉਹਨਾਂ ਨੂੰ ਜ਼ਿਆਦਾ ਇਸ ਚੀਜ਼ ਦਾ ਬੈਨੀਫਿਟ ਮਿਲਦਾ। ਗਰੀਬ ਬੰਦੇ ਦੀ ਰਸੋਈ ਦੇ ਵਿੱਚ ਕਾਫੀ ਬਜਟ 'ਚ ਫਰਕ ਪੈ ਜਾਂਦਾ ਤੇ ਰੇਟ ਘੱਟ ਹੋ ਜਾਂਦੇ ਦਾਲਾਂ ਦੇ, ਖਾਣ ਪੀਣ ਦੇ, ਤੇ ਗਰੀਬ ਬੰਦਾ ਇਸ ਗੱਲ ਦੀ ਬਹੁਤ ਸ਼ਲਾਘਾ ਕਰਦਾ।
ਬਹੁਤ ਉਮੀਦਾਂ ਹੁੰਦੀਆਂ ਸਰਕਾਰਾਂ ਤੋਂ, ਜਿਵੇਂ ਹੁਣ ਆਪਣਾ ਮਾਲਵਾ ਬੈਲਟ ਇਹ ਕੈਂਸਰ ਦੀ ਲਪੇਟ 'ਚ ਚਪੇਟ 'ਚ ਹੈਗਾ, ਹਾਲਾਂਕਿ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਤੇ ਇਲਾਜ ਹੋ ਰਿਹਾ, ਉਹ ਵੀ ਚੀਜ਼ਾਂ ਵਧਾਈਆਂ ਜਾ ਸਕਦੀਆਂ ਸੀਗੀਆਂ।
ਹਾਂਜੀ ਹਾਂਜੀ ਜਿਹੜਾ ਪੰਜ ਲੱਖ ਦਾ ਕਾਰਡ ਹੈ, ਉਹ ਕੁਛ ਕੁ ਬੰਦਿਆਂ ਦਾ ਬਣਦਾ ਜਿਨ੍ਹਾਂ ਦੇ ਨੀਲੇ ਕਾਰਡ ਹੈ।
ਹੂੰ
ਉਹ ਆਮ ਪਬਲਿਕ ਦੇ ਵਿੱਚ ਵੀ ਜੋ ਗਰੀਬ ਤਬਕਾ ਜਾਂ ਮੀਡੀਅਮ ਫੈਮਿਲੀ ਦੇ ਹੈ, ਉਹਨਾਂ ਦੇ ਵੀ ਸਭ ਦੇ ਕਾਰਡ ਬਣਨੇ ਚਾਹੀਦੇ ਹੈ ਤਾਂ ਕਿ ਉਹ ਆਪਦਾ ਸਵਸਥ ਬਾਰੇ ਖਿਆਲ ਕੀਤਾ ਜਾਵੇ।
ਬਿਲਕੁਲ, ਇਲਾਜ, ਸਿਹਤ ਸੁਵਿਧਾਵਾਂ, ਇਹ ਬਜਟ ਦੇ ਵਿੱਚ ਆਇਆ ਜੀ, ਸੋਨਾ ਸਸਤਾ ਹੋ ਗਿਆ, ਚੀਜ਼ਾਂ ਕਿੰਨਾ ਕੁ ਤੁਹਾਨੂੰ ਲੱਗਦਾ ਆਮ ਲੋਕਾਂ ਤੇ ਫਰਕ ਪਊਗਾ ਇਹ ਚੀਜ਼ ਦਾ, ਸੋਨੇ ਸਸਤੇ ਦਾ?
ਅੱਛਾ, ਸੋਨਾ ਸਸਤਾ ਹੋਇਆ, ਸੋਨੇ ਸਸਤੇ ਦਾ ਆਮ ਪਬਲਿਕ ਨੂੰ ਤਾਂ ਕੋਈ ਫਾਇਦਾ ਨਹੀਂ ਜੀ ਇਹਦਾ।
ਹੂੰ
ਇਹਦਾ ਫਿਰ ਅਮੀਰ ਲੋਕਾਂ ਦਾ ਹੀ ਫਾਇਦਾ ਇਹਦੇ 'ਚ, ਜਿਹੜੇ ਅਮੀਰ ਲੋਕ ਨੇ, ਜਿਨ੍ਹਾਂ ਦੇ ਪਹਿਲਾਂ ਹੀ ਘਰੋਂ ਰੱਜੇ ਪੁੱਜੇ ਨੇ।
ਹੂੰ
ਆਮ ਇਨਸਾਨ ਨੂੰ ਤਾਂ ਰੋਟੀ, ਕਪੜਾ, ਰਾਸ਼ਨ ਪਾਣੀ, ਸਬਜ਼ੀਆਂ ਜਿਹੜੀਆਂ ਇੰਨੀਆਂ ਮਹਿੰਗੀਆਂ ਹੋਈਆਂ ਪਈਆਂ, ਇਹ ਸਸਤਾ ਹੋਣਾ ਚਾਹੀਦਾ।
ਸਬਜ਼ੀਆਂ।
ਹੂੰ
ਟਮਾਟਰ, ਸ- ਪਿਆਜ਼ ਕੀ ਕੀ ਰੇਟ ਹੋਏ ਪਏ ਹੈ। ਲੇਡੀਜ਼ ਤਾਂ ਘਰੇ ਅਫੋਰਡ ਹੀ ਨਹੀਂ ਕਰ ਪਾ ਰਹੀ ਹੈ।
ਹਾਂ, ਮਹਿੰਗਾਈ ਘਟਣੀ ਚਾਹੀਦੀ
ਮਹਿੰਗਾਈ ਘਟਣੀ ਚਾਹੀਦੀ ਹੈ। ਬਾਕੀ ਇਹ ਸੋਨੇ ਚਾਂਦੀ ਹੈ ਤਾਂ ਭਾਵੇਂ ਜਿੰਨਾ ਮਰਜ਼ੀ ਰੇਟ ਵਧਾ ਦਿਓ, ਤਾਂ ਅਮੀਰਾਂ ਦੇ ਰਹਿ ਗਏ ਚੋਂਚਲੇ।
ਬਿਲਕੁਲ। ਕੋਈ ਜ਼ਿਆਦਾ ਫਿਰ ਵਧੀਆ ਬਜਟ ਨਹੀਂ ਕਹੋਗੇ ਤੁਸੀਂ ਨਾ?
ਨਾ ਨਾ ਨਾ, ਕੋਈ ਜ਼ਿਆਦਾ ਵਧੀਆ ਨਹੀਂ ਹੈ ਜੀ।
ਜੀ ਬਿਲਕੁਲ, ਮਿਲੀ ਜੁਲੀ ਪ੍ਰਤੀਕਿਰਿਆ ਹੈਗੀ ਆ। ਕੋਈ ਇਸ ਬਜਟ ਨੂੰ ਵਧੀਆ ਕਹਿ ਰਿਹਾ ਤੇ ਕੋਈ ਕਹਿ ਰਿਹਾ ਕਿ ਬਹੁਤ ਜ਼ਿਆਦਾ ਵਧੀਆ ਬਜਟ ਨਹੀਂ ਹੈ, ਕਿਉਂਕਿ ਮਹਿੰਗਾਈ ਕਰਕੇ ਲੋਕ ਪਰੇਸ਼ਾਨ ਹੈਗੇ ਆ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਜਟ ਲੋਕਾਂ ਨੂੰ ਕਿਵੇਂ ਲੈ ਕਿਵੇਂ ਲੋਕਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਾਹੌਲ ਬਣਦਾ ਤੇ ਇਸ ਬਜਟ ਦਾ ਕਿੰਨਾ ਕੁ ਅਸਰ ਆਮ ਆਦਮੀ ਜਿਹੜਾ ਹੈਗਾ ਉਹਦੀ ਜੇਬ ਦੇ ਉੱਤੇ ਪੈਂਦਾ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।